ਹਾਲ ਮੁਰੀਦਾਂ ਦਾ ਕਹਿਣਾ।
ਹਾਲ ਮੁਰੀਦਾਂ ਦਾ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ।
ਹਾਲ ਮੁਰੀਦਾਂ ਦਾ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ।
ਹਾਲ ਮੁਰੀਦਾਂ ਦਾ ਕਹਿਣਾ,
ਹਾਲ ਮੁਰੀਦਾਂ ਦਾ ਕਹਿਣਾ। ਮਿੱਤਰ ਪਿਆਰੇ ਨੂੰ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ। ਮਿੱਤਰ
ਪਿਆਰੇ ਨੂੰ ਕਹਿਣਾ,
ਮਿੱਤਰ ਪਿਆਰੇ ਨੂੰ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ। ਜਪੋ ਮਿੱਤਰ ਪਿਆਰੇ, ਹਾਲ ਮੁਰੀਦਾਂ ਦਾ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਸਾਧ ਸੰਗਤ ਜੀ, ਜਦੋਂ ਇੱਕ ਰਾਤ ਮੋਰਿੰਡੇ ਥਾਣੇ 'ਚ ਰੱਖਿਆ, ਅਗਲੀ ਸਵੇਰ ਪਹੁੰਚਾ ਦਿੱਤਾ ਸਾਹਿਬਜ਼ਾਦਿਆਂ ਨੂੰ ਸਰਹੰਦ ਵਿਖੇ। ਪੇਸ਼ੀ ਹੋਣ ਲੱਗੀ ਹੈ, ਸਿਪਾਹੀ ਆ ਗਏ, ਮਾਤਾ ਜੀ ਆਪਣੇ ਪੋਤਰਿਆਂ ਨੂੰ ਭੇਜੋ। ਮਾਤਾ ਗੁਜਰ ਕੌਰ ਜੀ ਕਹਿੰਦੇ, ਕੀ ਕਸੂਰ ਕੀਤਾ ਮੇਰੇ ਪੋਤਰਿਆਂ ਨੇ? ਜੋ ਕੁਝ ਪੁੱਛਣਾ ਮੇਰੇ ਕੋਲੋਂ ਪੁੱਛੋ, ਮੈਂ ਚੱਲਦੀ ਹਾਂ ਨਾਲ। ਮਾਂ ਜੀ, ਸਾਨੂੰ ਮਜਬੂਰ ਨਾ ਕਰੋ, ਤੁਹਾਨੂੰ ਲਿਜਾਣ ਦਾ ਹੁਕਮ ਨਹੀਂ, ਕੇਵਲ ਸਾਹਿਬਜ਼ਾਦਿਆਂ ਨੂੰ ਬੁਲਾਇਆ ਹੈ। ਸਾਧ ਸੰਗਤ, ਹੁਣ ਵਜ਼ੀਰ ਖਾਨ ਗੁਰੂ ਸਾਹਿਬ ਨੂੰ ਤੇ ਪਕੜ ਨਹੀਂ ਸਕਿਆ, 10 ਲੱਖ ਦਾ ਘੇਰਾ ਹੋਵੇ ਤੇ ਫਿਰ ਵੀ ਨਾ ਪਕੜ ਸਕਿਆ। ਮਹਾਰਾਜ ਜਫਰਨਾਮੇ ਵਿੱਚ ਲਿਖਦੇ ਨੇ, ਗੁਰ ਸਨੇਹ ਚਿਕਾਰੇ ਕੁਨਦ ਚਿਹਲ ਨਰ, ਕਿ 10 ਲੱਖ ਬਰਾਇਦ ਬਰੋ ਬੇਖਬਰ ਚਿਹਲ ਨਰ 40। 40 ਨੂੰ ਫੜਨ ਵਾਸਤੇ ਮਹਾਰਾਜ ਕਹਿੰਦੇ 10 ਲੱਖ ਦਾ ਘੇਰਾ ਪਾ ਲਿਆ। ਹੁਣ ਵਜ਼ੀਰ ਖਾਨ ਵਰਗਿਆਂ ਨੂੰ ਤੇ ਇਹ ਲੂਹਰੀਆਂ ਆਉਂਦੀਆਂ ਮਨ ਵਿੱਚ, ਜੇ ਗੁਰੂ ਦੇ ਸਾਹਿਬਜ਼ਾਦੇ ਪਕੜੇ ਗਏ, ਜਾਨੋਂ ਮਾਰ ਮੁਕਾਉਣਾ ਤੇ ਉਹਨਾਂ ਵਾਸਤੇ ਸੁਖਾਲਾ ਸੀ ਨਾ। ਇਹਨਾਂ ਤੋਂ ਈਨ ਮਨਾ ਲਈ ਜਾਵੇ ਤੇ ਸਾਡੀ ਬਹੁਤ ਵੱਡੀ ਜਿੱਤ ਹੈ। ਸਾਹਿਬਜ਼ਾਦਿਆਂ ਨੂੰ ਹੁਣ ਜਦੋਂ ਕਚਹਿਰੀ ਵੱਲ ਨੂੰ ਸਿਪਾਹੀ ਲੈ ਕੇ ਜਾਂਦੇ, ਕਹਿੰਦੇ ਦੇਖਿਓ ਬੱਚਿਓ, ਜਦੋਂ ਕਚਹਿਰੀ ਵਿੱਚ ਦਾਖਲ ਹੋਵੋਗੇ, ਜਿਵੇਂ ਅਸੀਂ ਸਿਰ ਝੁਕਾ ਕੇ ਸਲਾਮ ਕਰਾਂਗੇ ਨਾ, ਇਸੇ ਤਰ੍ਹਾਂ ਤੁਸੀਂ ਵੀ ਸਿਰ ਝੁਕਾ ਕੇ ਲੰਘਣਾ। ਵਜ਼ੀਰ ਖਾਨ ਬਹੁਤ ਖੁਸ਼ ਹੋਵੇਗਾ, ਤੁਹਾਨੂੰ ਬਹੁਤ ਧਨ ਦੌਲਤ ਨਾਲ ਨਵਾਜੇਗਾ, ਤੁਹਾਡੀਆਂ ਜਾਨਾਂ ਬਖਸ਼ ਦਿੱਤੀਆਂ ਜਾਣਗੀਆਂ। ਜਦੋਂ ਕਚਹਿਰੀ ਵਿੱਚ ਦਾਖਲ ਹੋਣ ਲੱਗੇ, ਵੱਡਾ ਦਰਵਾਜ਼ਾ ਬੰਦ, ਛੋਟੀ ਬਾਰੀ ਖੋਲ੍ਹੀ ਗਈ ਹੈ। ਬਾਬਾ ਜੋਰਾਵਰ ਸਿੰਘ ਬਾਬਾ ਫਤਿਹ ਸਿੰਘ ਦੀ ਬਾਂਹ ਪਕੜ ਕੇ ਅੱਖ ਨਾਲ ਇਸ਼ਾਰਾ ਕਰਦੇ, ਵੀਰਾ ਪਤਾ ਆਪਾਂ ਕਿਵੇਂ ਦਾਖਲ ਹੋਣਾ ਅੰਦਰ?
ਆਪਾਂ ਅਰਦਾਸ ਕਰਦੇ ਹਾਂ, ਸਿੱਖਾਂ ਦਾ ਮਨ ਨੀਵਾਂ ਮੱਤ ਉੱਚੀ। ਕਿੱਡੀ ਮੱਤ ਉੱਚੀ ਹੋਵੇਗੀ ਸਾਹਿਬਜ਼ਾਦਿਆਂ ਦੀ। ਪਿੱਛੇ ਨੂੰ ਧੜ ਕਰਕੇ ਆਪਣਾ ਪਾਵਨ ਪਵਿੱਤਰ ਜੋੜਾ ਪਹਿਲਾਂ ਦਿਖਾਇਆ, ਅੰਦਰ ਮਾਨੋ ਸੂਬੇ ਨੂੰ ਆਪਣੀ ਜੁੱਤੀ ਵਿਖਾਲੀ ਹੈ। ਕਚਹਿਰੀ ਵਿੱਚ ਦਾਖਲ ਹੋਏ, ਐ ਸਾਰਿਆਂ ਵੱਲ ਦੇਖਦੇ ਨੇ ਦੋਵੇਂ ਸਾਹਿਬਜ਼ਾਦੇ ਘੁੰਮ ਕੇ, ਕਾਜੀ, ਮੁਲਾਣੇ, ਮੁੱਲਾ, ਨਵਾਬ, ਵਜ਼ੀਰ ਖਾਨ ਆਪ ਉੱਚੀ ਕੁਰਸੀ ਤੇ ਬੈਠਾ ਹੈ, ਇੱਕ ਬੰਨੇ ਸੁੱਚਾ ਆਨੰਦ ਖੜਾ ਹੈ ਤੇ ਫਤਿਹ ਬੁਲਾਉਣ ਵਾਲਾ ਤੇ ਕੋਈ ਹੈ ਨਹੀਂ ਸੀ। ਦੋਵਾਂ ਸਾਹਿਬਜ਼ਾਦਿਆਂ ਨੇ ਇੱਕ ਦੂਜੇ ਵੱਲ ਮੁਖ ਕਰਕੇ ਆਖਿਆ, ਵੀਰਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਫਤਿਹ ਬੁਲਾਈ, ਦੋਵਾਂ ਵੀਰਾਂ ਦੀ ਆਵਾਜ਼ ਜਿਵੇਂ ਸਤਿਗੁਰੂ ਦਾ ਆਪ ਮਿਹਰ ਭਰਿਆ ਹੱਥ ਸੀਸ ਤੇ ਨਾ ਗੂੰਜ ਉੱਠੀ ਕਚਹਿਰੀ। ਹੁਣ ਕਾਜ਼ੀਆਂ ਨੇ ਤੇ ਮੂੰਹ ਚ ਉਂਗਲਾਂ ਲੈ ਲਈਆਂ, ਇਹ ਛੋਟੇ ਛੋਟੇ ਬੱਚੇ ਕੀ ਬੁਲਾਇਆ ਇਹਨਾਂ ਨੇ, ਕੀ ਆਖਿਆ ਹੈ? ਸੁੱਚਾ ਆਨੰਦ ਤਿਲਮਿਲਾ ਉੱਠਿਆ, ਓ ਬੱਚਿਓ, ਤੁਹਾਡੇ ਪਿਤਾ ਦਾ ਅਨੰਦਪੁਰ ਦਾ ਦਰਬਾਰ ਨਹੀਂ, ਇੱਥੇ ਝੁਕ ਕੇ ਸਲਾਮ ਕਰੋ, ਅੱਲਾਹੂ ਅਕਬਰ ਆਖੋ, ਬਖਸ਼ੇ ਜਾਓਗੇ, ਨਹੀਂ ਤੇ ਸਖਤ ਸਜ਼ਾਵਾਂ ਮਿਲਣਗੀਆਂ। ਬਾਬਾ ਜੋਰਾਵਰ ਸਿੰਘ ਜੀ ਕਹਿਣ ਲੱਗੇ, ਉਹ ਸੁੱਚਾ ਆਨੰਦ, ਸਾਡੇ ਪਿਤਾ ਨੇ ਜੋ ਸਾਨੂੰ ਸਿਖਾਇਆ ਸੀ ਤੇ ਉਹੀ ਆਖਾਂਗੇ। ਅੱਲਾ ਰਾਮ ਵਾਹਿਗੁਰੂ ਇੱਕ ਹੈ, ਉਹਦੇ ਵਿੱਚ ਕੋਈ ਫਰਕ ਨਹੀਂ। ਵੱਖੋ ਵੱਖਰੇ ਨਾਮ ਹੋ ਸਕਦੇ ਨੇ, ਉਹ ਤੇ ਇੱਕ ਹੈ। ਪਰ ਜੇ ਧੱਕੇ ਜੋਰੀ ਕਹੋ ਵੀ ਅੱਲਾ ਆਖ, ਫਿਰ ਨਹੀਂ ਅਸੀਂ ਆਖਦੇ, ਧੱਕਾ ਨਹੀਂ ਮਨਜ਼ੂਰ ਕਰਾਂਗੇ। ਜਿਵੇਂ ਕਿਸੇ ਵੇਲੇ ਭਗਤ ਨਾਮਦੇਵ ਜੀ ਨੂੰ ਪੁੱਛਿਆ ਗਿਆ ਸੀ, ਬੰਨ੍ਹ ਲਿਆ ਮੁਹੰਮਦ ਬਿਨ ਤੁਗਲਕ ਰਾਜੇ ਨੇ ਤੇ ਮਾਂ ਨੂੰ, ਮਾਂ ਗੌਣਾ ਬਾਈ ਨੂੰ ਬੁਲਾਇਆ, ਕਹਿੰਦੇ ਦੇਖ ਇਹ ਤੇਰਾ ਪੁੱਤ ਮਾਰਿਆ ਜਾਵੇਗਾ, ਇਹਨੂੰ ਆਖ ਅੱਲਾ ਨਾ, ਰਾਮ ਰਾਮ ਛੱਡ ਦੇਵੇ ਤੇ ਅੱਲਾ ਆਖੇ। ਭਗਤ ਨਾਮਦੇਵ ਜੀ ਦੀ ਮਾਤਾ ਗੌਣਾ ਬਾਈ ਕਹਿੰਦੀ, ਦੇਖ ਪੁੱਤ, ਮੈਂ ਤੈਨੂੰ ਉਂਝ ਵੀ ਕਹਿੰਦਿਆਂ ਕਈ ਵਾਰੀ ਸੁਣਿਆ ਹੈ ਨਾਮਿਆ, ਤੂੰ ਕਹਿਣਾ ਹੀ ਹੈ ਕਰੀਮਾ ਰਹੀਮਾ ਅੱਲਾ ਤੂੰ ਗਣੀ, ਉਦੋਂ ਵੀ ਤੇ ਅੱਲਾ ਅੱਲਾ ਕਹਿਣਾ, ਹੁਣ ਵੀ ਕਹਿ ਦੇ। ਸੁਲਤਾਨ ਪੂਛੇ ਸੁਨ ਬੇ ਨਾਮਾ, ਦੇਖੋ ਰਾਮ ਤੁਮਾਰੇ ਕਾਮਾ। ਨਾਮਾ ਸੁਲਤਾਨੇ ਬਾਂਧਲਾ, ਦੇਖੋ ਤੇਰਾ ਹਰ ਬੀਠਲਾ। ਬਿਸਮਿਲ ਗਊ ਦੇਉ ਜਵਾਏ, ਨਾਤਰ ਗਰਦਨ ਮਾਰੋ ਠਾਏ। ਬਾਦਸ਼ਾਹ ਐਸੀ ਕਿਉਂ ਹੋਏ? ਬਿਸਮਿਲ ਕੀਆ ਨਾ ਜੀਵੈ ਕੋਏ, ਕਰ ਹੈ ਰਾਮ ਹੋਏ ਹੈ ਸੋਏ, ਮੇਰਾ ਕੀਆ ਕਛੂ ਨਾ ਹੋਏ। ਬਾਦਸ਼ਾਹ ਚੜ੍ਹਿਓ ਅਹੰਕਾਰ, ਗਜ ਹਸਤੀ ਦੀਨੋ ਚਮਕਾਰ, ਰੁਦਨ ਕਰੇ ਨਾਮੇ ਕੀ ਮਾਇ। ਭਗਤ ਨਾਮਦੇਵ ਜੀ ਦੀ ਮਾਂ ਰੁਦਨ ਰੋਂਦੀ ਹੈ, ਪੁੱਤਰ ਰਾਮ ਨਾਮ ਦੀ ਰੱਟ ਛੱਡ ਦੇ, ਜਿਵੇਂ ਆਖਦੇ ਨੇ ਕਹਿ ਦੇ ਤੂੰ ਵੀ। ਛੋਡ ਰਾਮ ਕੀ ਨਾ ਭਜੈ ਖੁਦਾਏ। ਭਗਤ ਨਾਮਦੇਵ ਜੀ ਕਹਿੰਦੇ, ਮਾਂ ਤੂੰ ਤੇ ਮੈਨੂੰ ਚੰਗੀ ਤਰ੍ਹਾਂ ਜਾਣਦੀ ਹੈ, ਤੂੰ ਕਿਉਂ ਮੈਨੂੰ ਇਸ ਗੱਲ ਤੇ ਮਜਬੂਰ ਕਰ ਰਹੀ ਹੈ? ਗੱਲ ਅੱਲਾ ਕਹਿਣ ਦੀ ਨਹੀਂ, ਗੱਲ ਧੱਕੇ ਜੋਰੀ ਦੀ ਹੈ। ਮਾਂ ਜੇ ਤੂੰ ਵੀ ਇਹਨਾਂ ਦੇ ਆਖੇ ਮੈਨੂੰ ਆਖੇ ਵੀ ਅੱਲਾ ਕਹਿ ਦੇ, ਜਾ ਫਿਰ ਤੂੰ ਮੇਰੀ ਮਾਂ ਹੀ ਨਹੀਂ ਤੇ ਮੈਂ ਤੇਰਾ ਪੁੱਤ ਹੀ ਨਹੀਂ।
ਨਾ ਹਉ ਤੇਰਾ ਪੂੰਗੜਾ, ਨਾ ਤੂੰ ਮੇਰੀ ਮਾਏ, ਪਿੰਡ ਪੜੈ ਤੋ ਹਰ ਗੁਣ ਗਾਏ। ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਸਾਹਿਬ ਜੀ ਕਹਿੰਦੇ, ਅਸੀਂ ਤੇ ਸਾਡੇ ਜੋ ਪਿਤਾ ਨੇ ਸਿਖਾਇਆ ਉਹੀ ਆਖਾਂਗੇ, ਜਾਓ ਤੁਹਾਡਾ ਜੋ ਦਿਲ ਕਰਦਾ ਕਰ ਲਓ, ਅਸੀਂ ਨਹੀਂ ਤੁਹਾਡੇ ਆਖੇ ਆਖਦੇ ਕੁਝ ਵੀ। ਸਾਡਾ ਅੱਲਾ ਵੀ ਹੈ ਉਹੀ, ਸਾਡਾ ਰਾਮ ਵੀ ਹੈ ਉਹੀ। ਅਸੀਂ ਪ੍ਰੇਮ ਦੇ ਕੰਢੇ ਤੇ ਰੱਬ ਨੂੰ ਹੈ ਤੋਲਣਾ, ਤੇਰੇ ਕਹਿਣ ਤੇ ਅਸੀਂ ਨਹੀਂ ਅੱਲਾ ਅੱਲਾ ਬੋਲਣਾ।
ਸਾਡਾ ਅੱਲਾ ਵੀ ਹੈ ਉਹੀ, ਸਾਡਾ ਰਾਮ ਵੀ ਹੈ ਉਹੀ, ਸਾਡਾ ਅੱਲਾ ਵੀ ਹੈ ਉਹੀ, ਸਾਡਾ ਰਾਮ ਵੀ ਹੈ ਉਹੀ। ਅਸੀਂ ਪ੍ਰੇਮ ਦੇ ਕੰਢੇ ਤੇ ਰੱਬ ਨੂੰ ਹੈ ਤੋਲਣਾ, ਤੇਰੇ ਕਹਿਣ ਤੇ ਅਸੀਂ ਨਹੀਂ ਅੱਲਾ ਅੱਲਾ ਬੋਲਣਾ। ਜਾ ਤੇਰੇ ਕਹਿਣ ਤੇ ਅਸੀਂ ਨਹੀਂ ਅੱਲਾ ਅੱਲਾ ਬੋਲਣਾ। ਸਾਡਾ ਅੱਲਾ ਵੀ ਹੈ ਉਹੀ, ਸਾਡਾ ਰਾਮ ਵੀ ਹੈ ਉਹੀ, ਸਾਡਾ ਅੱਲਾ ਵੀ ਹੈ ਉਹੀ, ਸਾਡਾ ਰਾਮ ਵੀ ਹੈ ਉਹੀ। ਅਸੀਂ ਪ੍ਰੇਮ ਦੇ ਕੰਢੇ ਤੇ ਰੱਬ ਨੂੰ ਹੈ ਤੋਲਣਾ, ਤੇਰੇ ਕਹਿਣ ਤੇ ਅਸੀਂ ਨਹੀਂ ਅੱਲਾ ਅੱਲਾ ਬੋਲਣਾ। ਜਾ ਤੇਰੇ ਕਹਿਣ ਤੇ ਅਸੀਂ ਨਹੀਂ ਅੱਲਾ ਅੱਲਾ ਬੋਲਣਾ। ਜਾ ਤੇਰੇ ਕਹਿਣ ਤੇ ਅਸੀਂ ਨਹੀਂ ਅੱਲਾ ਅੱਲਾ ਬੋਲਣਾ। ਉਹ ਹੈ ਸਭ ਚ ਸਮਾਇਆ, ਜਿਹਨੇ ਸਭ ਨੂੰ ਬਣਾਇਆ, ਤੇਰੇ ਵਰਗੇ ਅੰਨੇ ਨੂੰ ਕਦੇ ਨਜ਼ਰ ਨਾ ਆਇਆ।
ਤੇਰੇ ਵਰਗੇ ਅੰਨੇ ਨੂੰ ਕਦੇ ਨਜ਼ਰ ਨਾ ਆਇਆ।
ਉਹ ਹੈ ਸਭ ਚ ਸਮਾਇਆ, ਜਿਹਨੇ ਸਭ ਨੂੰ ਬਣਾਇਆ, ਤੇਰੇ।